ਦੇਖੋ ਅੱਜ ਫਿਰ ਚੀਫ ਮਿਨਿਸਟਰ ਪੰਜਾਬ ਮੈਂ ਕੋਈ ਸ਼ਬਦ ਕਹਿਣਾ ਨਹੀਂ ਚਾਹੁੰਦਾ ਇੱਕ ਪਾਸੇ ਤਾਂ ਐਸਾ ਦੇਸ਼ ਦਾ ਮਾਹੌਲ ਆ ਉਹ ਮਤਲਬ ਦੇਸ਼ ਹਿੱਤ ਸਾਨਿਆਂ ਨੂੰ ਤਿਰੰਗੇ ਦੀ ਸ਼ਾਨ ਚ ਉਸ ਰੰਗ ਚ ਰੰਗੇ ਹੋਏ ਆ ਕਿ ਕਿਸ ਤਰੀਕੇ ਨਾਲ ਜਿਹੜਾ ਸਾਡੀਆਂ ਭੈਣਾਂ ਵਿਧਵਾ ਕੀਤੀਆਂ ਜਿਨ੍ਹਾਂ ਦੇ ਸੰਧੂਰ ਇਹਨਾਂ ਨੇ ਜਿਹੜੇ ਉਜਾੜੇ ਉਹਨਾਂ ਦਾ ਹਿਸਾਬ ਕਿਵੇਂ ਕਰਨਾ ਇੱਕ ਪਾਸੇ ਇਹ ਮੁੱਖ ਮੰਤਰੀ ਆ ਕਿ ਕਿਸੇ ਤਰੀਕੇ ਨਾਲ ਮੈਂ ਟੀਵੀ 'ਚ ਕਿਵੇਂ ਆਵਾਂ ਵੀਡੀਓ ਕਿਵੇਂ ਆਵਾਂ ਕਿਉਂਕਿ 2-3 ਦਿਨ ਦਾ ਸਿਰਫ ਉਹੀ ਗੱਲ ਚੱਲ ਰਹੀ ਹੈ ਮੇਰੀ ਕਿਵੇਂ ਦਿਖੇ ਅੱਜ ਜੇ ਬੀਬੀਐਮਪੀ ਦੇ ਚੇਅਰਮੈਨ ਜਾਂ ਕੋਈ ਹੋਰ ਆਫੀਸਰ ਉਹ ਆਪਣੇ ਆਫਿਸ ਵੀ ਜਾ ਸਕਦੇ ਆ ਉਹ ਆਪਣੇ ਸਰਕਟ ਹਾਊਸ ਆਪਣੇ ਜਿਹੜਾ ਗੈਸਟ ਹਾਊਸ ਜਾਂ ਆਪਣੇ ਵੈਸੇ ਦੌਰੇ ਤੇ ਕਿਉਂਕਿ ਬਰਸਾਤਾਂ ਹੋਈਆਂ ਮੀਂਹ ਪਿਆ ਡੈਮ ਦੀ ਸਿਕਿਉਰਿਟੀ ਬਹੁਤ ਜ਼ਰੂਰੀ ਆ ਕਿਉਂਕਿ ਸਭ ਤੋਂ ਪਹਿਲਾਂ ਅਟੈਕ ਨੇ ਜਿਹੜੇ ਉਹ ਡੈਮ ਤੇ ਹੁੰਦੇ ਆ ਤੁਸੀਂ ਮਾੜਾ ਮੋਟਾ ਤਾਂ ਸਮਝੋ ਇੱਕ ਇਹਨਾਂ ਦਾ ਮੰਤਰੀ ਹੈ ਜਿਹੜਾ ਮੈਂ ਸਮਝਦਾ ਉਹਨੂੰ ਇਸੇ ਕੰਮ ਤੇ ਜਲਦੀ ਤੋਂ ਜਲਦੀ ਐਫ ਆਈ ਆਰ ਦਰਜਾ ਜਿਹੜੀ ਇਹ ਐਮ ਐਲ ਏ ਜਾਂ ਮੰਤਰੀ ਹੈ ਜਿਹੜਾ ਐਜੂਕੇਸ਼ਨ ਬੈਂਚ ਤੇ ਹੋਣੀ ਚਾਹੀਦੀ ਹੈ ਤੇ ਦੇਸ਼द्रोह ਦਾ ਮਕਦਮਾ ਜਿਹੜਾ ਕਿਤੇ ਦਰਜ ਹੋਣਾ ਚਾਹੀਦਾ ਜਿਹੜਾ ਇਹਨਾਂ ਨੇ ਇੱਕ ਹਿੰਦੂਸਤਾਨੀ ਨਾਗਰਿਕ ਉਹਨਾਂ ਨੂੰ ਅੰਦਰ ਤਾਲਾ ਲਾ ਕੇ ਘੇਰਿਆ ਮੈਂ ਤੁਹਾਨੂੰ ਜ਼ਿੰਮੇਵਾਰੀ ਨਾ ਕਹਿਣਾ ਜਦੋਂ ਇਹ ਕੋਰਟ ਚ ਗੱਲਾਂ ਚੱਲ ਰਹੀਆਂ ਫੈਸਲੇ ਹੋ ਗਏ ਕੋਰਟ ਚ ਸੰਕੁਚ ਹੋ ਗਿਆ ਵੀ ਪਾਣੀ ਇੱਕ ਬੂੰਦ ਵੀ ਹੈ ਜਿਹੜੀ ਉਹ ਨਹੀਂ ਦੇਣੀ ਕਿਪ ਹਿਰ ਤੁਸੀਂ ਇਹ ਡਰਾਮਾ ਕਰ ਦਿਓ ਇਸ ਵੇਲੇ ਇਹ ਦਿਖਾ ਰਹੇ ਹੋ ਕਿ ਜਿਹੜਾ ਪੰਜਾਬ ਸੂਬਾ ਹੈ ਜਿਹੜਾ ਸਭ ਤੋਂ ਜਿਹੜਾ ਲਾਈਨ ਆਫ ਡਿਫੈਂਸ ਜਿਹੜੀ ਸਭ ਤੋਂ ਸਾਡੀ ਇੰਪੋਰਟੈਂਟ ਆ ਉਹ ਅਸੀਂ ਉਹਦੇ ਵਿੱਚ ਜਿਹੜਾ ਹੈ ਉਹ ਵੰਡੇ ਹੋਏ ਆ ਮੁੱਖ ਮੰਤਰੀ ਤੇ ਵੀ ਦੇਸ਼ ਧਰੋਹ ਦਾ ਮਕਦਮਾ ਦਰਜ ਹੋਣਾ ਚਾਹੀਦਾ ਮੈਂ ਤੁਹਾਨੂੰ ਕਹਿਣਾ ਜ਼ਿੰਮੇਵਾਰੀ ਨਾਲ ਵੀ ਚੇਅਰਮੈਨ ਨੇ ਜਿਹੜੇ ਉਹ ਗੈਸਟ ਹਾਊਸ 'ਚ ਬੈਠੇ ਰੈਸਟ ਹਾਊਸ ਸਰਕਟ ਹਾਊਸ ਬੈਠੇ ਨੇ ਤੇ ਜਿਹੜਾ ਅੱਜ ਡੈਮ ਸੇਫਟੀ ਆ ਜਿਹੜੀ ਐਡਾ ਬੜਾ ਖਤਰਾ ਹੈ ਕੋਈ ਵੀ ਅਟੈਕ ਜਿਹੜਾ ਪਾਕਿਸਤਾਨੀ ਕਰ ਸਕਦਾ ਹੈ ਤੁਸੀਂ ਇਹਨੂੰ ਯਾਰ ਮਖੌਲ ਸਮਝ ਲਿਆ ਸੀਐਮ ਸਾਹਿਬ ਤੁਸੀਂ ਜੇ ਸਟੇਜ 'ਤੇ ਰਹੇ ਹੋ ਮੈਂ ਕਹਿਣਾ ਨਹੀਂ ਚਾਹਦਾ ਉਹ ਗੱਲ ਇਸ ਵੇਲੇ ਤੁਸੀਂ ਉਹ ਮਸ਼ਕਰੀਆਂ ਹੀ ਸੁਝਦੀਆਂ ਤੁਹਾਨੂੰ ਇਸ ਵੇਲੇ ਚੇਅਰਮੈਨ ਉਹ ਸਕਿਉਰਿਟੀ ਦੇਖਣ ਗਏ ਆਪਣੇ ਦੇਸ਼ ਦੇ ਡੈਮ ਦੀ ਤੇ ਤੁਸੀਂ ਜੇ ਉੱਥੇ ਕੋਈ ਗੱਲ ਨੂੰ ਗੱਲ ਹੋ ਜੇ ਸਾਡੇ ਸਾਰੇ ਪੰਜਾਬ ਦੇ ਉਹ ਪਿੰਡ ਆ ਜਿਹੜੇ ਰੁੜ ਜਾਣਗੇ ਜ਼ਿਲ੍ਹੇ ਰੁੜ ਜਾਣਗੇ ਉਹਨੂੰ ਦੇਖਣ ਲਈ ਉਹਨੂੰ ਬਚਾਉਣ ਲਈ ਬੀਬੀਐਮਪੀ ਦੇ ਚੇਅਰਮੈਨ ਸਾਰੀ ਟੀਮ ਲੈ ਕੇ ਉੱਥੇ ਗਏ ਆ ਤੁਸੀਂ ਸਿਰਫ ਆਪਣਾ ਬੀਬੀਐਮਪੀ ਚੇਅਰਮੈਨ ਨੇ ਥੱਲੇ ਨਾਲ ਜਾ ਕੇ ਨੱਟ ਖੋਲਣ ਲੱਗਣੇ ਆ ਕੀਮਿਸ ਤੋਂ ਸਭ ਥੋੜੀ ਅਕਲ ਵਰਤੋ ਇਹ ਮੌਕੇ ਤੇ ਅਕਲ ਵਰਤਨ ਦੀ ਲੋੜ ਆ ਇੱਕ ਪਾਣੀ ਦਾ ਉਧਰ ਤਾਂ ਦੇਸ਼ ਨਾਲ ਜੰਗ ਸ਼ੁਰੂ ਹੋਈ ਹੋਈ ਆ ਤੁਸੀਂ ਜਿਹੜਾ ਇਹ ਆਪਣਾ ਤਮਸ਼ਾ ਸਿਰੀ ਆ ਕੇ ਮੀਡੀਆ 'ਚ ਲੱਗ ਜਾਂਦੇ ਹੋ ਸਿਰਫ ਚੁਟਕਲੇ ਲੋਕਾਂ ਨੂੰ ਹਾ ਹਾ ਹੀ ਹੀ ਕਰਕੇ ਵਿਚਾਰੇ ਪੰਜਾਬ ਦੇ ਲੋਕਾਂ ਨੂੰ ਮੈਂ ਬੇਨਤੀ ਕਰਦਾ ਰੋਪੜ ਜ਼ਿਲ੍ਹੇ ਦੇ ਮੈਂ ਵੀ ਉੱਥੋਂ ਤੁਹਾਡਾ ਮੈਂਬਰ ਪਾਰਲੀਮੈਂਟ ਰਿਆ ਤੇ ਤੁਸੀਂ ਮੇਰੇ ਤੇ ਵਿਸ਼ਵਾਸ ਕਰੋ ਇਹਨਾਂ ਦੀਆਂ ਗੱਲਾਂ 'ਚ ਨਾ ਆਓ ਨਾ ਆਓ ਬਾਰ-ਬਾਰ ਮੈਂ ਤੁਹਾਨੂੰ ਕਹਿਣਾ ਆ ਜਿਹੜਾ ਟਟੂਰੀਆ ਇੱਕ ਮੈਂ ਕਹਿਣਾ ਨਹੀਂ ਚਾਹੁੰਦਾ ਜਾਣ ਬੁੱਝ ਕੇ ਇਦੇ ਉੱਤੇ ਮੈਂ ਸਮਝਦਾ ਪੁਲਿਸ ਵੀ ਥੋੜਾ ਸੋਚੇ ਪੁਲਿਸ ਵੀ ਇਹਨਾਂ ਦੇ ਇਸ਼ਾਰਿਆਂ ਤੇ ਕੰਮ ਨਾ ਕਰੇ ਕਿੱਧਰ ਦੇਸ਼ ਚੱਲ ਰਿਹਾ ਕੀ ਹਾਲਾਤ ਬਣੇ ਹੋਏ ਆ ਫਿਰ ਮੈਂ ਦੁਬਾਰਾ ਕਹਿੰਦਾ ਵੀ ਬਿਲਕੁਲ ਬੀਬੀਐਮਬੀ ਦੇ ਚੇਅਰਮੈਨ ਉੱਥੇ ਕੋਈ ਵੀ ਪਾਣੀ ਦੇ ਬਾਰੇ ਪੰਜਾਬਿਆਨਾ ਪੰਜਾਬ ਬਾਰੇ ਗੱਲ ਨਹੀਂ ਕਰਨ ਗਏ ਸੀ ਕਿਉਂਕਿ ਸਾਰਾ ਯਾਰ ਹਾਈ ਕੋਰਟ ਸੁਪਰੀਮ ਕੋਰਟ ਹਾਈ ਲੈਵਲ ਤੇ ਇੰਨੀਆਂ ਗੱਲਾਂ ਚੱਲ ਰਹੀਆਂ ਸੀਐਮ ਨੂੰ ਕਿਤੇ ਹੋਰ ਕੰਮ ਨਹੀਂ ਕੋਈ ਅਦਗਾਟ ਨਹੀਂ ਕੁਛ ਨਹੀਂ ਇਹ ਹੈਲੀਕਾਪਟਰ ਚੱਕਦੇ ਆ ਆਪਣਾ ਪਾਕ ਦਾ ਐਮਟੀ ਆਪਣੀ ਖਬਨਾ ਬਣਾਉਣ ਲਈ ਆ ਜਾਂਦੇ ਕਿਸ ਤਰੀਕੇ ਨਾਲ ਜਿਨ੍ਹਾਂ ਨੇ ਵਿਰੋਧ ਕਰਾਇਆ ਉਹ ਪਾਕਿਸਤਾਨੀ ਸੀ ਉਹ ਸਭ ਤੋਂ ਵੱਧ ਜਿਹੜੀਆਂ ਲੜਾਈਆਂ ਜੋ ਕੁਝ ਕਰਵਾਨੀਆਂ ਜੇ ਮੈਂ ਗਣਾਵਾਂ ਉਹ ਅੱਜ ਗੱਲ ਨਹੀਂ ਗਈ ਉਹ ਹਿੰਦੁਸਤਾਨ ਤੋਂ ਪੰਜਾਬ ਦੀ ਆ ਨਾ ਇਹ ਗੱਲ ਕਰੋ ਪੰਜਾਬ ਨੂੰ ਤੁਸੀਂ ਵੰਡਣ ਦੀ ਕੋਸ਼ਿਸ਼ ਨਾ ਕਰੋ ਸੀਐਮ ਸਾਹਿਬ ਇਹ ਬਹੁਤ ਵੱਡਾ ਦੇਸ਼ ਗ੍ਰੋਹ ਦਾ ਕੰਮ ਆ ਜਿਹੜਾ ਤੁਸੀਂ ਕਰ ਰਹੇ ਹੋ ਮੈਂ ਤੁਹਾਨੂੰ ਕਹਿਣਾ ਜਦੋਂ ਬਾਰ ਬਾਰ ਇਹ ਕਹਿੰਦੀ ਗੱਲ ਵੀ ਕੋਈ ਪੰਜਾਬ ਦਾ ਇੱਕ ਪਾਣੀ ਨਹੀਂ ਜਾਊਗਾ ਉਹ ਹਰਿਆਣਾ ਆਪਣੇ ਜੂ ਨਿਕਲੇ ਹੋਇਆ ਹੈ ਰੋਜ਼ ਸਾਡੇ ਕਿਸਾਨ ਦੱਛੇ ਬੰਦੀ ਇਕ ਦੂਜੇ ਨਾਲ ਇਕੱਠੇ ਹੁੰਦੀਆਂ ਕਿਸਾਨ ਇਕੱਠੇ ਹੁੰਦੇ ਆ ਇੱਕ ਵੀ ਪੰਜਾਬ ਤੇ ਹਰਿਆਣੇ ਦਾ ਕੋਈ ਇੱਕ ਵੀ ਬੰਦਾ ਆਪਸ ਵਿੱਚ ਨੇ ਕਿਸੇ ਨੇ ਵੀ ਮੈਂ ਆ ਪਿਛਲੇ ਦਿਨਾਂ ਜਲਾਉਂਦਾ ਕੰਮ ਸ਼ੁਰੂ ਹੋਇਆ ਇੱਕ ਲਬਜ਼ ਕਿਸੇ ਤੋਂ ਨਹੀਂ ਸੁਣਿਆ ਇੰਨਾ ਪਿਆਰ ਦਿਖਾਇਆ ਰਿਆ ਨੇ ਪੰਜਾਬ ਨੇ ਪਰ ਤੁਸੀਂ ਜਿਹੜੇ ਆਮ ਆਦਮੀ ਪਾਰਟੀ ਵਾਲਿਓ ਕੱਲੇ ਹੋ ਜਿਹੜਾ ਇਹ ਤੁਸੀਂ ਸੀਨ ਕ੍ਰੀਏਟ ਕਰਨ ਲੱਗੇ ਹੋ ਤੁਹਾਨੂੰ ਤਾਂ ਕਹਿੰਦੇ ਸੀ ਵੀ ਇਹ ਕੇਦਰੀ ਬਲ ਤੇ ਤੁਸੀਂ ਤੁਸੀਂ ਦੇਸ਼ ਨੂੰ ਵੰਡਣ ਵਾਲੀਆਂ ਤਾਕਤਾਂ ਉਹ ਅੱਜ ਮੌਕਾ ਕਿੱਧਰ ਦੇਸ਼ ਨੂੰ ਜੋੜਨ ਦਾ ਇੱਥੋਂ ਪਤਾ ਮਤਿਆਂ ਦੀ ਘੜੀ ਹੁੰਦੀ ਆ ਅੱਜ ਪਤਾ ਲੱਗਦਾ ਜਦੋਂ ਦੇਸ਼ ਨੂੰ ਲੋੜ ਤੇ ਤੁਸੀਂ ਦੇਸ਼ ਨੂੰ ਵੰਡ ਰਹੇ ਹੋ ਮਾਨ ਸਾਹਿਬ ਇਹ ਇਸ ਕਰਕੇ ਮੈਂ ਕਹਿੰਦਾ ਵੀ ਦੇਸ਼ ਧਰੋ ਦਾ ਮਕਦਮਾ ਇਹ ਮੰਤਰੀ ਤੇ ਤੇ ਸੀਮ ਤੇ ਹੋਣਾ ਚਾਹੀਦਾ